ਰਿਹਾਇਸ਼ ਵਿਖੇ ਸੀਐਮ ਮਾਨ ਦੀ ਲੋਕਾਂ ਦੇ ਨਾਲ ਮੁਲਾਕਾਤ, ਸਰਕਾਰ ਦੀਆਂ ਨੀਤੀਆਂ ਤੋਂ ਸੰਤੁਸ਼ਟ ਨਜ਼ਰ ਆਏ ਲੋਕ। ਸਰਬਸੰਮਤੀ ਨਾਲ ਚੁਣੀਆਂ ਜਾਣ ਵਾਲੀਆਂ ਪੰਚਾਇਤਾਂ ਵਿਸ਼ੇਸ਼ ਗ੍ਰਾਂਟ ਦੇਣ ਵਾਲੇ ਫੈਸਲੇ ਦੀ ਲੋਕਾਂ ਨੇ ਕੀਤੀ ਸ਼ਲਾਘਾ। ਰਾਜੀਵ ਗਾਂਧੀ ਲਾਅ ਯੂਨੀਵਰਸਿਟੀ ਦੇ ਵਿੱਚ ਜਾਰੀ ਹੰਗਾਮਾ, ਧਰਨੇ ਤੇ ਬੈਠੀਆਂ ਯੂਨੀਵਰਸਿਟੀ ਦੀਆਂ ਵਿਦਿਆਰਥਣਾਂ, ਸਟੂਡੈਂਟ ਦੇ ਵੱਲੋਂ ਰੋਸ ਪ੍ਰਦਰਸ਼ਨ ਦੀਆਂ ਤਸਵੀਰਾਂ ਹੋ ਰਹੀਆਂ ਵਾਇਰਲ। ਰੇਲਵੇ ਟਰੈਕ ਤੇ ਲੋਹੇ ਦੀਆਂ ਸਲਾਖਾਂ ਰੱਖਣ ਦਾ ਮਾਮਲਾ, ਜੀਆਰਪੀ ਬਠਿੰਡਾ ਪੁਲਿਸ ਨੇ ਕੇਸ ਕੀਤਾ ਦਰਜ। ਦੋ ਅਣਪਛਾਤੇ ਵਿਅਕਤੀਆਂ ਖਿਲਾਫ ਮਾਮਲਾ ਦਰਜ। ਲੋਹੇ ਦੀਆਂ ਰਾਡਾਂ ਰੱਖਣ ਕਾਰਨ ਰੇਲਵੇ ਟਰੈਕ ਬੰਦ ਰਿਹਾ। ਮਾਨ ਕੈਬਨਿਟ ਦੇ ਵਿੱਚ ਵੱਡਾ ਫੇਰਬਦਲ, ਅੱਜ ਹੋਵੇਗਾ ਪੰਜਾਬ ਕੈਬਨਿਟ ਦਾ ਵਿਸਤਾਰ। ਨਵੇਂ ਚਿਹਰੇ ਦੀ ਹੋ ਸਕਦੀ ਕੈਬਨਿਟ ਦੇ ਵਿੱਚ ਐਂਟਰੀ। ਜਲੰਧਰ ਤੋਂ ਵਿਧਾਇਕ ਮਹਿੰਦਰ ਭਗਤ ਦੀ ਹੋ ਸਕਦੀ ਐਂਟਰੀ। ਸਾਲਾਨਾ ਜੋੜ ਮੇਲੇ ਮੌਕੇ ਪਹੁੰਚੇ ਪੰਜਾਬ ਵਿਧਾਨ ਸਭਾ ਸਪੀਕਰ, ਕਬੱਡੀ ਜੇਤੂ ਟੀਮ ਨੂੰ ਇਕਵੰਜਾ ਹਜ਼ਾਰ ਰੁਪਏ ਦੇਣ ਦਾ ਕੀਤਾ ਐਲਾਨ। ਸੀਐਮ ਨਹੀਂ ਬਣਨਾ ਚਾਹੁੰਦਾ, ਵਿਧਾਨ ਸਭਾ ਸਪੀਕਰ ਦੀ ਕੁਰਸੀ ਤੋਂ ਹੀ ਖੁਸ਼ ਹਾਂ। ਬਾਬਾ ਸ਼ੇਖ ਫਰੀਦ ਜੀ ਦਾ ਆਗਮਨ ਪੁਰਬ, ਸੀਐਮ ਮਾਨ ਨੇ ਕੀਤਾ ਟਵੀਟ, ਆਗਮਨ ਪੁਰਬ ਦੀਆਂ ਸਭ ਨੂੰ ਲੱਖ ਲੱਖ ਵਧਾਈਆਂ। ਫਰੀਦ ਜੀ ਦੀ ਰਚੀ ਬਾਣੀ ਮਾਨਵਤਾ ਦੇ ਭਲੇ ਦੀ ਦਿੰਦੀ ਸਿੱਖਿਆ। ਪਤੀ ਵੱਲੋਂ ਪਤਨੀ ਦਾ ਬੇਰਹਿਮੀ ਨਾਲ ਕਤਲ, ਦੋਸ਼ੀਆਂ ਦੀ ਗ੍ਰਿਫਤਾਰੀ ਦੀ ਮੰਗ ਨੂੰ ਲੈ ਕੇ ਧਰਨਾ ਪ੍ਰਦਰਸ਼ਨ, ਪਰਿਵਾਰ ਤੇ ਜਥੇਬੰਦੀਆਂ ਨੇ ਮੋਗਾ ਨੈਸ਼ਨਲ ਹਾਈਵੇ ਕੀਤਾ ਜਾਮ। ਫਿਰੋਜ਼ਪੁਰ ਦੇ ਅੰਦਰ ਬਾਈ ਸਾਲਾ ਨੌਜਵਾਨ ਦੀ ਮੌਤ, ਨਸ਼ੇ ਦਾ ਟੀਕਾ ਲਗਵਾਉਣ ਕਾਰਨ ਮੌਤ ਦਾ ਖਦਸ਼ਾ। ਮ੍ਰਿਤਕ ਪਿੱਛੇ ਛੱਡ ਗਿਆ ਦੋ ਛੋਟੀਆਂ ਮਾਸੂਮ ਬੱਚੀਆਂ। ਫਿਰੋਜ਼ਪੁਰ ਦੇ ਵਿੱਚ ਦਿਨ ਬ ਦਿਨ ਵੱਧ ਰਹੀਆਂ ਚੋਰੀ ਦੀਆਂ ਘਟਨਾਵਾਂ, ਸਤਸੰਗ ਤੋਂ ਵਾਪਸ ਆ ਰਹੀ ਔਰਤ ਨਾਲ ਹੋਈ ਲੁੱਟ, ਮੋਟਰਸਾਈਕਲ ਚੋਰਾਂ ਨੇ ਝਪਟ ਲਿਆ ਔਰਤ ਦਾ ਪਰਸ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਚੋਰਾਂ ਦੀ ਭਾਲ ਕੀਤੀ ਸ਼ੁਰੂ। ਨਾਭਾ ਦੀ ਕੁੜੀ ਦੀ ਕੈਨੇਡਾ ਦੇ ਵਿੱਚ ਮੌਤ, ਬ੍ਰੇਨ ਹੈਮਰੇਜ ਕਾਰਨ ਤੇਈ ਸਾਲਾ ਲੜਕੀ ਦੀ ਮੌਤ, ਦੋ ਸਾਲ ਪਹਿਲਾਂ ਹੀ ਗਈ ਸੀ ਕੈਨੇਡਾ, ਮ੍ਰਿਤਕ ਦੇ ਭਾਰਤ ਲਿਆਉਣ ਦੀ ਕੀਤੀ ਮੰਗ।